35 ਤੋਂ 40 ਲੱਖ ਰੁਪਇਆ ਸਬਸਿਡੀ ਹੈ ਤੇ ਲੋਨ
ਸਬਸਿਡੀ ਹੈ। ਸੀਜ਼ਨ ਦੇ ਵਿੱਚ ਅਗਰ ਕਸਟਮਰ ਇਹਨੂੰ ਚਲਾਉਂਦਾ ਹੈ ਤਾਂ ਉਹ 20 ਤੋਂ 25 ਲੱਖ ਦਾ ਮੁਨਾਫਾ ਕਰਦਾ ਹੈ।
ਇਹਦੀ ਆ ਹੁਣ ਗਰਾਊਂਡ ਕਲੀਅਰੈਂਸ ਘਟਾਤੀ ਆਪਾਂ। ਇਹਦੀ ਜੇ ਗੇਅਰ ਵਗੈਰਾ ਦੀ ਗੱਲ ਕਰੀਏ, ਆਟੋਮੈਟਿਕ?
ਆਟੋਮੈਟਿਕ ਗੇਅਰ ਹੈ ਜੀ।
ਜੀ, ਸਾਰਾ ਤੁਸੀਂ ਦੇਖ
ਇਹ ਇਹਦਾ ਰਿਵਰਸ ਫਾਰਵਰਡ।
ਉਹਨੇ ਆਪਣੇ ਆਪ ਗਰੀਸਿੰਗ ਕਰੀ ਜਾਣੀ, ਕੋਈ ਗੰਨ ਚੱਕਣ ਦੀ ਲੋੜ ਹੀ ਨਹੀਂ।
ਕੀ ਬਾਤ ਹੈ,
ਔਰ
ਤੇ ਫਿਰ ਉਹ SHAKTIMAN ਕੰਪਨੀ ਦੇ ਇਵੈਂਟ ਤੇ ਪਹੁੰਚਿਆ, ਸ਼ਕਤੀ ਪ੍ਰਦਰਸ਼ਨ ਤੇ ਇੱਥੇ ਤੁਹਾਨੂੰ ਅੱਜ ਬਿਲਕੁਲ ਵੱਖਰੀ ਮਸ਼ੀਨ ਦਿਖਾਉਣ ਜਾ ਰਹੇ ਹਾਂ ਜਿਹੜੀ ਪੰਜਾਬ ਦੇ ਵਿੱਚ ਪਹਿਲੀ ਵਾਰ ਹੈ ਤੇ ਤੁਸੀਂ ਮੈਨੂੰ ਨਹੀਂ ਲੱਗਦਾ ਬਹੁਤ ਘੱਟ ਫਾਰਮਰਾਂ ਨੇ ਇਹ ਮਸ਼ੀਨ ਦੇਖੀ ਹੋਊ। ਸੋ ਜਿਹਨੇ ਜਿਹਨੇ ਦੇਖੀ ਆ ਜਰੂਰ ਦੱਸੋ ਕਮੈਂਟ ਕਰਕੇ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਤੇ ਬਾਈ ਇਹ ਵੱਖਰਾ ਜੰਤਰ ਕੀ ਕੰਮ ਆਉਂਦਾ?
ਸਭ ਤੋਂ ਪਹਿਲਾਂ ਤਾਂ ਭਾਜੀ ਤੁਹਾਡਾ ਧੰਨਵਾਦ, ਤੁਸੀਂ ਮੇਲੇ ਤੇ ਆਏ।
ਜੀ।
ਤੇ ਪਹਿਲਾਂ ਮੈਂ ਇਹ ਕੰਪਨੀ ਬਾਰੇ ਕੁਝ ਦੱਸ ਦੇਣਾ ਕਿ SHAKTIMAN ਕੰਪਨੀ ਅੱਜ ਸ਼ਕਤੀ ਪ੍ਰਦਰਸ਼ਨ ਇਵੈਂਟ ਦੇ ਵਿੱਚ ਪਾਰਟਿਸਿਪੇਟ ਕਰ ਰਹੀ ਹੈ, ਜਿੱਥੇ ਕਿ ਅਸੀਂ ਸਾਰੇ ਐਗਰੀਕਲਚਰ ਇੰਪਲੀਮੈਂਟ ਜਿਹੜੇ ਖੇਤੀਬਾੜੀ ਦੇ ਨੇ ਉਹ ਸਾਰੇ ਅਸੀਂ ਲੈ ਕੇ ਆਏ ਹਾਂ, ਤਾਂ ਕਿ ਕਿਸਾਨਾਂ ਨੂੰ ਉਹਨਾਂ ਵਾਸਤੇ ਬਾਰੇ ਐਜੂਕੇਟ ਕੀਤਾ ਜਾਵੇ, ਅਵੇਅਰ ਕੀਤਾ ਜਾਵੇ।
ਜੀ।
ਆਪਾਂ ਗੱਲ ਕਰੀਏ ਅੱਜ SHAKTIMAN ਦੀ।
ਜੀ,
SHAKTIMAN ਇੱਕ ਪਹਿਲੀ ਇੰਡੀਅਨ ਕੰਪਨੀ ਹੈ ਜਿਹੜੀ Sugarcane Harvester ਦੇ ਵਿੱਚ ਕੰਮ ਕਰ ਰਹੀ ਹੈ,
ਠੀਕ ਹੈ। ਪਹਿਲੀ ਕੰਪਨੀ ਆ ਭਾਰਤ ਦੇ ਵਿੱਚ ਜਿਹੜੀ ਇਹ ਮਸ਼ੀਨ ਲੈ ਕੇ ਜੀ।
ਜਿਹੜੀ ਸ਼ੂਗਰ ਕੇਨ ਹਾਂ ਲੈ ਕੇ ਆਈ ਹੈ। ਉਸ ਤੋਂ ਪਹਿਲਾਂ ਫੋਰਨ ਕੰਪਨੀ ਦੀਆਂ ਮਸ਼ੀਨਾਂ ਆਉਂਦੀਆਂ ਸੀ, ਦੀਆਂ ਵੀ ਭਾਜੀ ਮਸ਼ੀਨਾਂ ਆਉਂਦੀਆਂ ਨੇ, ਲੇਕਿਨ SHAKTIMAN ਨੇ ਕੀ ਹੈ, ਲੋਕਲ ਭਾਰਤ ਦੀ ਕੰਪਨੀ ਔਰ ਭਾਰਤ ਦੇ ਕਿਸਾਨਾਂ ਨੂੰ ਕੀ ਜ਼ਰੂਰਤ ਹੈ ਉਸ ਨੂੰ ਦੇਖਦੇ ਹੋਏ ਉਹ ਹਿਸਾਬ ਨਾਲ ਮਸ਼ੀਨ ਬਣਾਈ ਗਈ ਹੈ।
ਵੀ ਭਾਰਤ ਦੀ ਪਹਿਲੀ ਕੰਪਨੀ ਆ, ਉਹ ਹਿਸਾਬ ਨਾਲ ਬਣਾਈ ਹੈ ਜੀ।
ਅੱਜ ਆਪਾਂ ਤੁਹਾਨੂੰ ਦੱਸਾਂਗੇ, ਇਹਦੇ ਵਿੱਚ ਤਿੰਨ ਮਾਡਲ ਆਉਂਦੇ ਨੇ ਕੰਪਨੀ ਦੇ। ਇਹਨੂੰ ਇੱਕ ਮੈਗਾ ਮਾਡਲ ਆਉਂਦਾ ਹੈ, ਇੱਕ ਅਲਟਰਾ ਆਉਂਦਾ, ਇੱਕ ਤੇਜਸ ਆਉਂਦਾ।
ਪਹਿਲਾਂ ਇੱਕ ਵਾਰੀ ਇਹਦਾ ਆਲੇ ਦੁਆਲੇ ਗੇੜਾ ਕਢਾ ਦਈਏ ਵੀ ਇਹ ਜਿਹੜਾ ਟੌਪ ਮਾਡਲ ਹੈ।
ਇਹ ਟੌਪ ਮਾਡਲ ਹੈ ਅਲਟਰਾ ਤੇਜਸ, ਜਿਹੜਾ ਸਭ ਤੋਂ ਟੌਪ ਮਾਡਲ ਹੈ।
ਠੀਕ ਹੈ, ਸਭ ਤੋਂ ਟੌਪ ਮਾਡਲ ਇਹ ਆ ਅਲਟਰਾ ਤੇਜਸ।
ਹਾਂ,
ਉਹ ਦੇਖੋ ਉੱਪਰ ਲਿਖਿਆ ਵੀ ਆ, ਏਸੀ ਕੈਬਨ ਆ ਬਾਈ ਜੀ।
ਏਸੀ ਕੈਬਨ ਹੈ।
ਤੇ ਕਿੰਨੇ ਹਾਰਸ ਪਾਵਰ ਦਾ ਇੰਜਨ ਹੈ ਇਹਦਾ?
ਇਹ 173 ਦਾ ਵੋਲਵੋ ਪੈਂਟਾਂ ਦਾ BS4 CRDI engine ਹੈ।
ਠੀਕ ਹੈ, 173 ਹਾਰਸ ਪਾਵਰ ਦਾ ਵੋਲਵੋ ਕਹਿੰਦੀ ਕਹਾਉਂਦੀ ਕੰਪਨੀ ਦਾ BS4 ਦਾ ਇੰਜਨ ਹੈ ਜੀ।
ਹਾਂ, ਇੰਜਨ ਹੈ।
ਤੇ ਬਾਈ ਜੀ ਇਹਦੇ ਹੁਣ ਆਪਾਂ ਟੈਕਨੀਕਲੀ ਗੱਲਾਂ ਕਰੀਏ, ਫੰਕਸ਼ਨੈਲਿਟੀ ਕਿੱਥੋਂ ਕੀ ਕਰਨਾ ਇਹਨੇ?
ਇਹ ਨਾ ਮੇਨ ਕੀ ਹੈ ਜੀ, ਖੜੇ ਹੋਏ ਗੰਨੇ ਨੂੰ ਸਤਹਿ ਤੋਂ ਕੱਟ ਕੇ ਉਹਨੂੰ ਮੱਟੀਆਂ ਬਣਾ ਕੇ ਟਰੋਲੇ 'ਚ ਇਨਫੀਲਡ ਕਰ ਦਿੰਦੀ, ਮਤਲਬ ਕੱਟਣ ਛਿੱਲਣ ਦਾ ਸਾਰਾ ਕੰਮ ਕਰ ਲੈਂਦੀ,
ਜੀ ਠੀਕ ਆ, ਕੱਟਣ ਛਿੱਲਣ ਦਾ ਵੀ ਇਹ ਤੋਂ ਬਾਅਦ ਸਿੱਧਾ ਪ੍ਰੋਸੈਸਿੰਗ 'ਚ ਜਾਂਦਾ ਉਹ ਜੀ।
ਸਿੱਧਾ ਪ੍ਰੋਸੈਸਿੰਗ 'ਚ ਜਾਂਦਾ ਜੀ। ਇਹਦੇ ਨਾਲ ਕੀ ਹੈ, ਜਿਵੇਂ ਹੁਣ ਲੇਬਰ ਦੀ ਸ਼ਾਰਟੇਜ ਹੋ ਰਹੀ ਹੈ ਹਰ ਕੰਮ 'ਚ, ਕਿਉਂਕਿ ਮਿਲ ਨੂੰ ਵੀ ਲੇਬਰਸ ਨਹੀਂ ਮਿਲ ਰਹੀਆਂ, ਕਸਟਮਰਸ ਨੂੰ ਵੀ ਲੇਬਰ ਨਹੀਂ ਮਿਲ ਰਹੀਆਂ, ਤੇ ਉਸ ਕਰਕੇ ਇਹ ਮੈਕੈਨਿਜ਼ਮ ਕੰਪਨੀ ਨੇ ਤਿਆਰ ਕੀਤਾ ਗਿਆ।
ਹੂੰ ਹੂੰ ਜੀ।
ਇਹ ਕੀ ਕਰਦਾ ਹੈ, ਇਹਦਾ ਮੈਂ ਤੁਹਾਨੂੰ ਕੰਮ ਦੱਸ ਦੇਣਾ ਵੀ ਕੰਮ ਕਿੱਦਾਂ ਕਰਦਾ ਸਰ।
ਹਾਂ, ਕੰਮ ਦੱਸੋ ਵੀ ਇੱਥੋਂ ਕਿੱਦਾਂ ਸ਼ੁਰੂ ਹੋਣਾ ਇਹਨੇ।
ਇਹਨੂੰ ਕ੍ਰੌਪ ਡਿਵਾਈਡਰ ਕਹਿੰਦੇ ਨੇ।
ਠੀਕ ਹੈ।
ਇਹ ਕੀ ਕਰਦੇ ਨੇ, ਕ੍ਰੌਪ ਨੂੰ ਡਿਵਾਈਡ ਕਰਦੇ ਨੇ। ਇਹ ਜਿਹੜਾ ਗੰਨੇ ਦੀ ਤੁਸੀਂ ਇਹਦੀ ਟੋਟਲ ਜਿਹੜੀ ਚੌੜਾਈ ਦੇਖ ਰਹੇ ਹੋ ਮਸ਼ੀਨ ਦੀ, ਇਹ 8 ਫਿੱਟ ਹੈ।
8 ਫੁੱਟ ਹੈ ਹੁਣ ਜੀ।
ਹਾਂ, ਲੇਕਿਨ ਇਹਦੀ ਜਿਹੜੀ ਇਹ ਟ੍ਰੈਂਚਡ ਦੀ ਵਿਡਥ ਹੈ, ਜਿੱਥੋਂ ਗੰਨਾ ਆਪਾਂ ਜਿੱਥੇ ਬੀਜਣਾ ਉਹ 4 ਫਿੱਟ 'ਚ ਆਪਾਂ ਗੰਨਾ ਬੀਜਣਾ, ਇਹ 4 ਫਿੱਟ ਦਾ ਬੀਜਿਆ ਹੋਇਆ ਗੰਨਾ ਲੈਂਦੀ ਮਸ਼ੀਨ।
ਜੀ।
ਇਹ ਵਾਲੇ ਕ੍ਰੌਪ ਡਿਵਾਈਡਰ ਕੀ ਨੇ, ਜਿਹੜਾ 4 ਫਿੱਟ ਰੋਹ ਦਾ ਗੰਨਾ ਉਹਨੂੰ ਲੈਂਦੇ ਨੇ, ਔਰ ਇਹ ਵਾਲੇ ਕੀ ਕਰਦੇ ਨੇ, ਜਿਹੜੇ ਮੰਨ ਲਓ ਅਦਰਸ ਰੋਹ ਦਾ ਗੰਨਾ ਆਇਆ ਹੋਇਆ ਉਹਨੂੰ ਹਟਾਉਣ ਦਾ ਕੰਮ ਕਰਦੇ ਨੇ।
ਜੀ ਠੀਕ ਹੈ, ਠੀਕ ਹੈ, ਵੀ ਉਹਨੂੰ ਪਰਾਂ ਕਰੀ ਜਾਂਦੇ ਨੇ ਵੀ ਉਹਦਾ ਵੀ ਨੁਕਸਾਨ ਨਹੀਂ ਹੋਣਾ ਜੀ।
ਹਾਂ, ਨੁਕਸਾਨ ਨਹੀਂ ਹੋਣ ਦਿੰਦੇ। ਉਸ ਤੋਂ ਬਾਅਦ ਜੀ ਸਾਡਾ ਆ ਜਾਂਦਾ ਇਹ ਨੋਕਡਾਊਨ ਰੋਲਰ। ਨੋਕਡਾਊਨ ਰੋਲਰ ਕੀ ਕਰਦਾ? ਉਹਦੀ ਨੋਕ ਨੂੰ ਦਬਾਉਂਦਾ।
ਠੀਕ ਹੈ।
ਨੋਕ ਤੋਂ ਬਾਅਦ ਕੀ ਆ ਜਾਂਦਾ? ਫੀਡ ਰੋਲਰ ਆ ਜਾਂਦਾ।
ਹੂੰ।
ਫੀਡ ਰੋਲਰ ਕੀ ਕਰਦਾ ਹੈ? ਮੰਨ ਲਓ ਗੰਨੇ ਨੂੰ ਜਿੱਦਾਂ ਆਪਾਂ ਕਿਸੇ ਚੀਜ਼ ਨੂੰ ਕੱਟਣਾ, ਉਹਨੂੰ ਐਂ ਦਬਾ ਕੇ ਐ ਨਹੀਂ ਕੱਟਦੇ, ਉਹ ਕੰਮ ਕਰਦਾ। ਔਰ ਉਸ ਤੋਂ ਬਾਅਦ ਆ ਜਾਂਦਾ ਬੇਸ ਕਟਰ।
ਜੀ।
ਬੇਸ ਕਟਰ 'ਚ ਤੁਹਾਨੂੰ ਤਿੰਨ ਤਿੰਨ ਬਲੇਡ ਲੱਗੇ ਹੋਏ ਹੁੰਦੇ ਨੇ,
ਉਹ ਕੱਟਦੇ ਨੇ।
ਜਿਹੜੇ ਕੱਟਦੇ ਨੇ ਗੰਨੇ ਨੂੰ।
ਇੱਕ ਗੰਨੇ ਨੂੰ ਕਿੰਨੇ ਭਾਗਾਂ 'ਚ ਕੱਟਣ ਦਾ ਇਹ?
ਗੰਨੇ ਨੂੰ ਸਤਹ ਤੋਂ ਕੱਟਣਾ ਹੈ। ਮੰਨ ਲਓ ਜੇ ਇੱਕ ਸਟ੍ਰੋ ਦੇ ਵਿੱਚ ਮੰਨ ਲਓ ਤੁਹਾਡੇ 12, 14, 15 ਦਾ ਪੀਸਿਸ ਦਾ ਉਹ ਹੈ ਗੰਨਾ, ਤਾਂ ਉਹਨੂੰ ਸਟ੍ਰੋ ਤੋਂ ਸਤਹ ਤੋਂ ਕੱਟਣਾ ਹੈ।
ਹੂੰ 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 ਠੀਕ ਹੈ, ਉਹ ਇਹਨੇ ਆਪਣੇ ਆਪ ਹੀ ਦੇਖ ਲੈਣਾ।
ਇਹ ਕਲੌਕ ਔਰ ਐਂਟੀ ਕਲੌਕ ਵਾਈਜ਼ ਵਰਕਿੰਗ ਕਰਦੇ ਨੇ, ਮਤਲਬ ਇੱਕ ਕਲੌਕ ਦੀ ਰੋਟੇਸ਼ਨ 'ਚ ਕਰਦਾ, ਇੱਕ ਉਹ ਤੋਂ ਉਲਟਾ ਕਰਦਾ, ਐਂਟੀ ਕਲੌਕ, ਮਤਲਬ ਐ ਘੁੰਮਦੇ ਨੇ ਵਰਟੀਕਲ ਪੋਜੀਸ਼ਨ 'ਚ।
ਹੂੰ। ਠੀਕ ਹੈ। ਇੱਕ ਤਾਂ ਸਿੱਧਾ ਹੋ ਗਿਆ, ਇੱਕ ਉਲਟ ਹੋ ਗਿਆ।
ਹਾਂ, ਇਹਦਾ ਕੀ ਹੈ, ਜਿਵੇਂ ਮੰਨ ਲਓ ਨਾਰਮਲੀ ਤੁਸੀਂ ਮੈਨੂਅਲੀ ਗੰਨਾ ਕੱਟਦੇ ਹੋ, ਮੈਨੂਅਲੀ ਜਦੋਂ ਆਪਾਂ ਗੰਨਾ ਕੱਟਦੇ ਹਾਂ, ਉਹਦੇ ਵਿੱਚ 2 ਤੋਂ 4 ਇੰਚ ਗੰਨਾ ਰਹਿ ਜਾਂਦਾ।
ਹੂੰ। ਰਹਿ ਜਾ।
ਉਹਦੇ ਨਾਲ ਕੀ ਹੈ, ਪਰ ਏਕੜ ਕਸਟਮਰ ਦੀ 3 ਤੋਂ 4 ਟਨ ਐਵਰੇਜ ਦਾ ਫਰਕ ਪੈਂਦਾ ਪ੍ਰੋਡਕਟਿਵਿਟੀ ਦਾ।
ਹਾਂ,
ਇਹ ਮਸ਼ੀਨ ਦੇ ਨਾਲ ਤੁਸੀਂ ਪਰ ਏਕੜ 3 ਤੋਂ 4 ਟਨ ਗੰਨਾ ਬਚਾ ਸਕਦੇ ਹੋ,
3 ਤੋਂ 4 ਟਨ ਗੰਨਾ ਤੁਹਾਡਾ ਪ੍ਰੋਡਕਸ਼ਨ ਵੱਧ ਹੋਊ, ਜੇ ਕਹਿ ਦਈਏ ਝਾੜ ਵੱਧ ਆਊਗਾ।
ਵੱਧ ਹੋ ਸਕਦਾ ਬਾਅਦ ਜੀ।
ਜੀ।
ਉਸ ਤੋਂ ਬਾਅਦ ਜਦੋਂ ਸਾਡਾ ਬੇਸ ਕਟਰ ਗੰਨੇ ਨੂੰ ਕੱਟ ਦਿੰਦਾ, ਉਹਦੇ ਤੋਂ ਬਾਅਦ ਸਾਡਾ ਇੱਕ ਬਟ ਲੀਫ ਰੋਲਰ ਲੱਗਿਆ ਹੋਇਆ।
ਹੂੰ। ਜੀ।
ਬਟ ਲੀਫ ਰੋਲਰ ਦਾ ਕੰਮ ਕੀ ਹੈ ਕਿ ਉਹ ਇਹਨੂੰ ਗੰਨੇ ਨੂੰ ਫੀਡਿੰਗ ਲਈ ਫੋਰਸ ਕਰਦਾ ਵੀ ਗੰਨੇ ਨੂੰ ਫੀਡ ਕਰਨ ਲਈ।
ਜੀ।
ਔਰ ਇੱਕ ਸਾਡੀ ਫੀਡਿੰਗ ਚੈਨ ਬਣੀ ਹੋਈ ਹੈ। ਫੀਡਿੰਗ ਚੈਨ ਦੇ ਵਿੱਚ ਕੀ ਹੈ, ਸਾਡੇ ਚਾਰ ਚਾਰ ਰੋਲਰ ਲੱਗੇ ਹੋਏ ਨੇ, ਚਾਰ ਰੋਲਰ ਥੱਲੇ ਲੱਗੇ ਹੋਏ ਨੇ, ਚਾਰ ਰੋਲਰ ਉੱਪਰ ਲੱਗੇ ਹੋਏ ਨੇ।
ਉਹਨਾਂ ਦਾ ਕੀ ਕੰਮ ਹੈ?
ਜਿਹੜੇ ਚਾਰ ਰੋਲਰ ਨੇ ਉਹ ਫਿਕਸ ਨੇ ਔਰ ਉੱਪਰਲੇ ਚਾਰ ਰੋਲਰ ਨੇ ਉਹ ਫਲੋਟਿੰਗ ਕਰਦੇ ਨੇ।
ਹੂੰ। ਠੀਕ ਹੈ।
ਉਹਦਾ ਕੰਮ ਕੀ ਹੈ ਕਿ ਮੰਨ ਕੇ ਚਲੋ ਜਿਹੜਾ ਤੁਹਾਡਾ ਗੰਨਾ ਜਾ ਰਿਹਾ ਮਸ਼ੀਨ ਦੇ ਅੰਦਰ, ਉਹਦਾ ਰਸ ਨਾ ਨਿਕਲੇ, ਜੂਸ ਨਾ ਨਿਕਲੇ, ਉਹਨੂੰ ਅਕੋਰਡਿੰਗ ਟੂ ਗੰਨੇ ਦੀ ਕੁਆਂਟੀਟੀ ਦੇ ਹਿਸਾਬ ਨਾਲ ਫਲੋਟ ਕਰਦਾ।
ਹੂੰ ਹੂੰ। ਠੀਕ ਠੀਕ ਹੈ, ਵੀ ਉਹ ਸੇਫ ਰਹੇ।
ਹਾਂ, ਔਰ ਉਹ ਇੱਕ ਤਰ੍ਹਾਂ ਕਨਵੇਅਰ ਬੈਲਟ ਦਾ ਕੰਮ ਕਰਦਾ ਜਿਹੜਾ ਅੱਗੇ ਕਟਿੰਗ ਲਈ ਗੰਨੇ ਨੂੰ ਭੇਜਦਾ।
ਹਾਂ, ਵੀ ਉਹ ਠੀਕ ਹੈ, ਵੀ ਇਹ ਨਹੀਂ ਵੀ ਗੰਨੇ ਦਾ ਰਸ ਵਗੈਰਾ ਨਿਕਲ ਜੇ ਮਸ਼ੀਨ ਦੇ ਵਿੱਚ, ਉਹ ਨੁਕਸਾਨ ਤੋਂ ਬਚਾਉਂਦਾ।
ਹਾਂ ਬਿਲਕੁਲ। ਉਸ ਤੋਂ ਬਾਅਦ ਜਦੋਂ ਗੰਨਾ ਤੁਹਾਡਾ ਉੱਥੋਂ ਫੀਡ ਹੋ ਕੇ ਇੱਥੇ ਆ ਜਾਂਦਾ ਚੌਪਰ 'ਚ।
ਹੂੰ। ਠੀਕ ਹੈ।
ਚੌਪਰ ਦੇ ਵਿੱਚ ਦੋ ਰੋਲਰ ਲੱਗੇ ਹੁੰਦੇ ਨੇ ਚੌਪਰ ਦੇ, ਜਿਨ੍ਹਾਂ ਉੱਪਰ ਬਲੇਡ ਔਰ ਰਬੜਸ ਲੱਗੀਆਂ ਹੁੰਦੀਆਂ ਨੇ।
ਹੂੰ। ਜੀ।
ਬਲੇਡ ਕਰਦੇ ਨੇ ਉਹਨੂੰ ਕੱਟਦੇ ਨੇ 6 ਤੋਂ 8 ਇੰਚ ਦਾ ਗੰਨਾ, ਠੀਕ ਹੈ ਜੀ।
ਹੂੰ।
ਔਰ ਜਿਹੜੀਆਂ ਰਬੜਸ ਨੇ, ਰਬੜਸ ਕੀ ਕਰਦੀਆਂ, ਉਹਨੂੰ ਗੰਨੇ ਨੂੰ ਸਾਫ਼ ਕਰਦੀਆਂ।
ਠੀਕ ਹੈ।
ਜਦੋਂ ਰਬੜ ਦੁਆਰਾ ਔਰ ਗੰਨੇ ਬਲੇਡ ਦੁਆਰਾ ਕੱਟਿਆ ਹੋਇਆ ਗੰਨਾ ਇੱਥੇ ਆ ਜਾਂਦਾ ਕੌਨ ਬੋਲ 'ਚ।
ਠੀਕ ਹੈ।
ਦਿਖਾਇਓ ਇੱਧਰ, ਆ ਕੌਨ ਬੋਲ ਹੈ।
ਕੌਣ ਬੋਲ ਜੀ।
ਕੌਨ ਬੋਲ ਇਹਦੇ ਵਿੱਚ ਕੀ ਆ, ਜਦੋਂ ਦੋਨਾਂ ਆ ਜਾਂਦਾ ਇਹਦੇ ਵਿੱਚ ਥੋੜੀ ਬਹੁਤੀ ਉਹਦੇ ਉੱਪਰ ਸਟ੍ਰੋ ਰਹਿ ਜਾਂਦੇ ਨੇ, ਜਿਹੜੇ ਮੰਨ ਲਓ ਉੱਪਰਲਾ ਜਿਹੜਾ ਛਿਲਕਾ ਥੋੜਾ ਬਹੁਤ ਰਹਿ ਜਾਂਦਾ, ਬਾਕੀ ਪਿਛਲਾ ਛਿੱਲਿਆ ਗਿਆ।
ਹੂੰ। ਹਾਂ ਜੀ, ਥੋੜਾ ਬਹੁਤਾ ਰਹਿ ਜਾਂਦਾ, ਬਾਕੀ ਛਿੱਲਿਆ ਗਿਆ।
ਇੱਥੇ ਜਿਹੜਾ ਰਹਿ ਜਾਂਦਾ ਇਹਦੇ ਵਿੱਚ ਤੁਹਾਡੇ ਐਕਸਟ੍ਰੈਕਟਰ ਫੈਨ ਲੱਗਾ ਹੋਇਆ।
ਹੂੰ।
ਇਹਦੇ 2000 ਤੋਂ 2200 RPM ਹੁੰਦੇ ਨੇ, ਜਿਹੜੇ ਹਵਾ ਨਾਲ ਸਟ੍ਰੋ ਨੂੰ ਚੱਕ ਕੇ ਐਕਸਟ੍ਰੈਕਟਰ ਹੁੱਡ ਰਾਹੀਂ ਉਹਨੂੰ ਮਲਚਿੰਗ ਨੂੰ ਬਾਹਰ ਫੇਕ ਦਿੰਦੇ ਨੇ।
ਠੀਕ ਹੈ। ਠੀਕ ਹੈ, ਉਹ ਇੱਥੋਂ ਦੀ ਬਾਹਰ ਕੱਢ ਦਿੰਦੇ।
ਬਾਹਰ ਕੱਢ ਦਿੰਦੇ ਨੇ, ਜਿਹੜਾ ਕਿ ਤੁਹਾਨੂੰ ਨੈਕਸਟ ਕ੍ਰੌਪ, ਜਿਹੜਾ ਮੰਨ ਲਓ ਤੁਸੀਂ ਇੱਕ ਪਹਿਲੀ ਵਾਰ ਗੰਨਾ ਲੈ ਰਹੇ ਹੋ, ਸੈਕੰਡ ਵਾਰ ਅਗਰ ਤੁਸੀਂ ਗੰਨਾ ਲੈਣਾ ਹੈ ਤਾਂ ਉਹਦਾ ਤੁਹਾਨੂੰ ਜਰਮੀਨੇਸ਼ਨ 'ਚ ਔਰ ਪ੍ਰੋਡਕਟਿਵਿਟੀ 'ਚ ਖਾਦ ਦੇ ਰੂਪ 'ਚ ਕੰਮ ਕਰਦਾ,
ਹਾਂ ਹਾਂ, ਉਹ ਇੱਕ ਤਰ੍ਹਾਂ ਦਾ ਰੇਹ ਪੈ ਜਾਊਗਾ ਜ਼ਮੀਨ ਦੇ ਤੇ ਇੱਥੋਂ ਫਿਰ ਲੋਡ ਹੋਈ ਜਾਣਾ ਉੱਪਰ।
ਰੇਹ ਪੈ ਜਾਊਗਾ ਜੀ। ਇੱਥੋਂ ਜਿਹੜਾ ਗੰਨਾ ਮੰਨ ਲਓ ਸਾਫ਼ ਹੋ ਗਿਆ, ਉਹ ਗੰਨਾ ਇਹ ਕਨਵੇਅਰ ਬੈਲਟ ਦੇ ਥਰੂ, ਐਲੀਵੇਟਰ ਇਹਨੂੰ ਕਹਿ ਦਿੰਦੇ ਆ, ਹਾਂ, ਐਲੀਵੇਟਰ ਦੇ ਥਰੂ ਅਨਫਿਲਡਰ 'ਚ ਪੈ ਜਾਊਗਾ, ਟਰੋਲੇ 'ਚ, ਜਿਹੜਾ ਮਿੱਲ ਨੂੰ ਜਾਣ ਲਈ ਗੰਨਾ ਨਾਲ ਨਾਲ ਚੱਲੀ ਜਾਊਗੀ।
ਹਾਂ, ਐਲੀਵੇਟਰ ਜਿਹੜੇ ਚੱਲਦੇ ਨੇ ਮੌਲਾਂ 'ਚ। ਠੀਕ ਹੈ, ਇਹ ਟਰਾਲੀ ਨਾਲ ਨਾਲ ਚੱਲੀ ਜਾਊ। ਤੇ ਬਾਈ ਕਿੰਨੀ ਕੁ ਸਪੀਡ ਹੈ ਇਹਦੀ ਕੰਮ ਕਰਨ ਦੀ?
ਇਹਦੀ ਕੰਮ ਕਰਨ ਦੀ ਸਪੀਡ ਹੈ, ਇਹਨੂੰ ਅਸੀਂ ਟੰਨਾਂ ਦੇ ਵਿੱਚ ਕੈਲਕੂਲੇਟ ਕਰਾਂਗੇ ਭਾਜੀ। ਇਹਦੇ ਵਿੱਚ ਮੰਨ ਕੇ ਚਲੋ ਇਹ ਜਿਹੜੀ ਮਸ਼ੀਨ ਹੈ, ਨਾਰਮਲ ਐਵਰੇਜ ਅਸੀਂ ਮੰਨਦੇ ਹਾਂ ਵੀ 10 ਘੰਟੇ ਦਿਹਾੜੀ ਦੇ ਚੱਲਦੀ ਹੈ। 10 ਘੰਟੇ ਦੇ ਵਿੱਚ ਇਹ 15,000 ਟਨ ਕਰਦੀ ਹੈ, 15,000 ਗੰਨਾ, ਬਹੁਤ ਜ਼ਿਆਦਾ ਪ੍ਰੋਡਕਸ਼ਨ ਹੈ।
ਠੀਕ ਹੈ, ਬਹੁਤ ਜ਼ਿਆਦਾ ਹੋ ਗਿਆ। ਹਾਂ।
ਜਿਹਦੇ ਨਾਲ ਕੀ ਹੈ, ਮੰਨ ਲਓ ਸੀਜ਼ਨ ਦੇ ਵਿੱਚ ਅਗਰ ਕਸਟਮਰ ਇਹਨੂੰ ਚਲਾਉਂਦਾ ਤਾਂ ਉਹ 20 ਤੋਂ 25 ਲੱਖ ਦਾ ਮੁਨਾਫਾ ਕਰਦਾ ਇਹਦੇ ਨਾਲ, ਤੇਲ, ਮੇਨਟੇਨੈਂਸ ਕੋਸਟ ਸਾਰਾ ਕੱਢ ਕੇ 25 ਲੱਖ, ਹਾਂ, ਮੰਨ ਇੱਕ ਸੀਜ਼ਨ 'ਚ।
ਠੀਕ ਹੈ, 20 ਤੋਂ 25 ਲੱਖ ਦਾ ਮੁਨਾਫਾ ਇੱਕ ਸੀਜ਼ਨ 'ਚ ਜੀ।
ਹਾਂ, ਔਰ ਇਹਦੇ ਵਿੱਚ ਕੁਝ ਯੂਨੀਕ ਫੀਚਰ ਨੇ ਜਿਹੜੇ ਸਾਡੇ ਕੰਪਨੀ ਨੇ ਦਿੱਤੇ ਨੇ, ਜਿਹੜੇ ਕਿ ਅਦਰ ਕੰਪਨੀਆਂ ਨਹੀਂ ਦੇ ਰਹੀਆਂ।
ਕਿਹੜੇ ਕਿਹੜੇ ਨੇ ਉਹ?
ਉਹਦੇ ਵਿੱਚ ਕੀ ਹੈ, ਇੱਕ ਤਾਂ ਅਸੀਂ ਇਹਦੇ ਵਿੱਚ ਆਟੋ ਗਰੀਸਿੰਗ ਸਿਸਟਮ ਲਾਇਆ ਹੋਇਆ।
ਠੀਕ ਹੈ।
ਇਹਦੇ ਵਿੱਚ 60 ਪੁਆਇੰਟ ਟੋਟਲ ਹੁੰਦੇ ਨੇ ਜਿਨ੍ਹਾਂ ਨੂੰ ਆਪਾਂ ਗਰੀਸਿੰਗ ਕਰਨੀ ਹੈ, ਕਿਉਂਕਿ ਇਹਦੇ ਵਿੱਚ ਜਿਹੜੀਆਂ ਸਾਰੀਆਂ 30 ਤੋਂ 32 ਮੋਟਰਸ ਲੱਗੀਆਂ ਹੋਈਆਂ ਨੇ, ਇਹ ਤੁਸੀਂ ਦੇਖ ਸਕਦੇ ਹੋ।
ਅੱਛਾ, ਜਿਹੜੇ ਇਹਦੇ ਵਿੱਚ 60 ਪੁਆਇੰਟ ਲੱਗੇ ਨੇ ਗਰੀਸ ਕਰਨ ਵਾਲੇ, ਉਹ ਆਪਦੇ ਆਪ ਹੀ ਕਰਦੇ ਆ, ਉਹ ਗੰਨ ਚੱਕਣ ਦੀ ਲੋੜ ਨਹੀਂ।
ਹਾਂ, ਆਪਦੇ ਆਪ, ਜ਼ਰੂਰਤ ਨਹੀਂ ਉੱਤੇ, ਹਾਂ, ਗੰਨ ਚੱਕਣ ਦੀ ਕੋਈ ਲੋੜ ਨਹੀਂ। ਉਹਦੇ ਵਿੱਚ ਤੁਸੀਂ ਇੱਕ ਵਾਰੀ ਗਰੀਸ ਪਾ ਦੇਣੀ ਹੈ, 2.5 ਲੀਟਰ ਦਾ ਸਾਡਾ ਟੈਂਕ ਹੁੰਦਾ ਹੈ, ਉਹਦੇ ਵਿੱਚ ਤੁਸੀਂ ਪਾ ਦੇਣੀ ਹੈ, ਉਹਨੇ ਆਪਣੇ ਆਪ ਗਰੀਸਿੰਗ ਕਰੀ ਜਾਣੀ ਹੈ, ਕੋਈ ਗੰਨ ਚੱਕਣ ਦੀ ਲੋੜ ਹੀ ਨਹੀਂ।
ਵਾਹ ਜੀ ਵਾਹ। ਇਹ ਕੀ ਬਾਤ ਹੈ। ਤੇ ਹੋਰ ਯੂਨੀਕ ਫੀਚਰ?
ਔਰ ਹਾਂ, ਹੋਰ ਯੂਨੀਕ ਕੀ ਹੈ, ਇਹਦੇ ਉੱਪਰ ਸੈਂਸਰ ਲਾਇਆ ਸੀ। ਮੰਨ ਲਓ ਜਿਹੜਾ ਅਦਰਸ ਕੰਪਨੀਆਂ ਨਹੀਂ ਦੇ ਰਹੀਆਂ, ਵੀ ਮੰਨ ਕੇ ਚੱਲੋ ਕਈ ਵਾਰੀ ਉੱਪਰ ਕੋਈ ਚੀਜ਼ ਆ ਜਾਂਦੀ ਹੈ, ਇਹ ਮਸ਼ੀਨ ਤੁਹਾਨੂੰ 5 ਫਿਟ ਤੋਂ ਸੈਂਸਰ ਕਰ ਦੂਗੀ।
ਵੀ
ਅਗਰ 5 ਫਿਟ ਉੱਪਰ ਕੋਈ ਚੀਜ਼ ਆ ਗਈ ਤਾਂ ਇਹ ਸੈਂਸਰ ਕਰ ਦੂਗੀ ਵੀ ਮੰਨ ਲਓ ਕੋਈ ਇਲੈਕਟ੍ਰਿਸਿਟੀ ਨਾਲ ਕੁਝ, ਕਿਉਂਕਿ ਇਹ ਹਾਈਡਰੋਸਟੈਟਿਕ ਹੈ ਪੂਰਾ, ਇਹ ਹਾਈਡ੍ਰੋਲਿਕ ਨਾਲ ਕੰਮ ਕਰਦਾ।
ਤਾਰ ਵਗੈਰਾ ਕੁਝ ਵੀ। ਬਿਲਕੁਲ,
ਇਹਦਾ ਜਿਹੜਾ ਇੱਥੇ ਪੰਪ ਲੱਗੇ ਹੋਏ ਨੇ, ਮੈਂ ਤੁਹਾਨੂੰ ਦੱਸਦਾ, ਇਹਦੇ ਵਿੱਚ ਪੂਰੇ ਹਾਈਡ੍ਰੋਲਿਕ ਪੰਪ ਲੱਗੇ ਹੋਏ ਨੇ।
ਸਾਰੀ ਇਹ ਤੇਲ ਤੇ ਕੰਮ ਕਰਦੀ ਹੈ।
ਹਾਂ, ਇਹਦੇ ਵਿੱਚ ਜਿਹੜਾ ਮੰਨ ਕੇ ਚਲੋ ਇਹ ਪਿੱਛੇ ਮੇਨ ਪੰਪ ਹੈ, ਇਹ ਟਰਾਂਸਮਿਸ਼ਨ ਪੰਪ ਹੈ, ਠੀਕ ਹੈ ਜੀ।
ਜੀ।
ਮੇਨ ਪੰਪ ਕੀ ਕਰਦਾ? ਟਰਾਂਸਮਿਸ਼ਨ ਨੂੰ ਪਾਵਰ ਦਿੰਦਾ, ਟਰਾਂਸਮਿਸ਼ਨ ਅੱਗੇ ਫਲੋ ਡਿਵਾਈਡਰ ਨੂੰ ਦਿੰਦਾ। ਇਹ ਫਲੋ ਡਿਵਾਈਡਰ ਕੀ ਹੈ? ਅਲੱਗ-ਅਲੱਗ ਫੰਕਸ਼ਨਸ ਦੇ ਵਿੱਚ ਫਲੋ ਡਿਵਾਈਡ ਕਰਦਾ, ਠੀਕ ਹੈ ਜੀ।
ਜੀ।
ਉਸ ਤੋਂ ਬਾਅਦ ਇਹ ਟਰਾਂਸਮਿਸ਼ਨ ਵੀ ਇਹਦਾ ਹਾਈਡ੍ਰੋਲਿਕ ਹੈ, ਇਹਦੇ ਵਿੱਚ ਕੋਈ ਗੀਅਰ ਵਗੈਰਾ ਨਹੀਂ ਹੈਗਾ, ਹਾਈਡਰੋਸਟੈਟਿਕ ਹੈ, hydraulic ਹੈ ਜੀ, ਹਾਈਡ੍ਰੋਲਿਕ।
ਠੀਕ ਹੈ, ਹੈ ਨਹੀਂ ਗਾ A to Z hydraulic hydraulic ਹੋ ਗਈ ਮਸ਼ੀਨ। ਵਾਹ ਜੀ ਵਾਹ।
ਉਹਦੇ ਨਾਲ ਨਾਲ ਅਸੀਂ ਅਗਰ ਇਹਦੇ ਵਿੱਚ ਆਪਾਂ ਗੱਲ ਕਰੀਏ, ਇਹਦੇ ਵਿੱਚ ਟੋਟਲ 32 ਮੋਟਰ ਆਉਂਦੇ ਨੇ ਜਿਹੜੇ ਇਹਨੂੰ ਵਰਕਿੰਗ ਕਰਦੇ ਨੇ, ਜਿਹੜੇ ਰੋਲਰਾਂ ਤੋਂ, ਚੋਪਰ ਤੋਂ, ਬੇਸ ਕਟਰ ਤੋਂ ਅਲੱਗ-ਅਲੱਗ ਵਰਕਿੰਗ ਕਰਦੇ ਨੇ।
ਜੀ।
ਔਰ ਸਭ ਤੋਂ ਵੱਡੀ ਗੱਲ ਆ, ਜਿਹੜਾ ਇਹਦੇ ਵਿੱਚ ਪੰਪ ਲਾਇਆ ਗਿਆ ਹੈ ਹਾਈਡ੍ਰੋਲਿਕ ਨੂੰ ਚਲਾਉਣ ਲਈ, ਉਹ ਇਟੀਓਨ ਦਾ ਲਗਾਇਆ ਗਿਆ, ਜਿਹੜਾ ਬਹੁਤ ਵਧੀਆ ਕੰਪਨੀ ਹੈ।
ਪੰਪ ਦੇ ਵਿੱਚ ਵਰਲਡ ਦੀ ਨੰਬਰ 1 ਕੰਪਨੀ ਹੈ, ਹਾਂ, ਇਟਿਓਨ ਦਾ।
ਵਰਲਡ ਦੀ ਨੰਬਰ 1 ਨੰਬਰ 1 ਕੰਪਨੀ ਹੈ ਜੀ।
ਉਸ ਤੋਂ ਬਾਅਦ ਜੀ ਇਹਦੇ ਵਿੱਚ ਆ ਜਾਂਦੇ ਨੇ ਹਾਈਡ੍ਰੋਲਿਕ ਸਿਲੰਡਰ, ਜਿਹਦੇ ਵਿੱਚ 14 ਹਾਈਡ੍ਰੋਲਿਕ ਸਿਲੰਡਰ ਆਉਂਦੇ ਨੇ।
14 ਹਾਈਡ੍ਰੋਲਿਕਸ ਪੂਰੀ ਮਸ਼ੀਨ ਦੇ ਵਿੱਚ।
ਹਾਈਡ੍ਰੋਲਿਕ ਸਿਲੰਡਰ, ਹਾਂ, ਜਿਵੇਂ ਇੱਧਰ ਤੁਸੀਂ ਟੋਪਰ ਤੇ ਦੇਖਦੇ ਹੋ ਹਾਈਡ੍ਰੋਲਿਕ ਸਿਲੰਡਰ ਲਗਾਇਆ ਹੈ। ਇਹ ਮਸ਼ੀਨ ਦੀ ਅਗਰ ਤੁਸੀਂ ਗਰਾਊਂਡ ਕਲੀਅਰੈਂਸ ਵਧਾਉਣਾ ਘਟਾਉਣਾ ਤਾਂ ਉਹਦੇ ਲਈ ਸਿਲੰਡਰ ਲੱਗੇ ਹੋਏ ਨੇ।
ਅੱਛਾ, ਉਹ ਚੀਜ਼ ਵੀ ਹੋ ਜਾਂਦੀ ਹੈ, ਉਹ ਵਧਾ ਘਟਾ ਸਕਦਾ।
ਹਾਂ, ਵਧਾ ਘਟਾ ਸਕਦੇ ਹੋ।
ਇਹ ਵੀ ਇੱਕ ਯੂਨੀਕ ਫੀਚਰ ਹੀ ਕਹਿ ਲਈਏ।
ਇਹ ਹਾਂ, ਇਹ ਮੰਨ ਲਓ ਤੁਸੀਂ ਰੋਡ ਆਫ ਰੋਡਿੰਗ ਕਰ ਰਹੇ ਹੋ ਤਾਂ ਫਿਰ ਕੋਈ ਇਸ਼ੂ ਨਹੀਂ। ਮੰਨ ਲਓ ਔਨ the spot ਤੁਸੀਂ ਟਰਾਂਸਪੋਰਟੇਸ਼ਨ 'ਚ ਕਿਤੇ ਇੱਕ ਖੇਤ ਤੋਂ ਦੂਸਰੇ ਖੇਤ ਜਾਣਾ ਤਾਂ ਤੁਸੀਂ ਇਹਨੂੰ ਐਡਜਸਟ ਕਰ ਸਕਦੇ।
ਹਾਂ, ਜੇ ਕੋਈ ਤੇ ਨੀਵੇਂ ਉੱਚੇ ਚ ਲਾਉਣੀ ਹੈ, ਕਰਨੀ ਹੈ, ਤਾਂ ਉੱਥੋਂ ਇਹਦੀ ਗਰਾਊਂਡ ਕਲੀਅਰੈਂਸ ਵੱਧ।
ਹਾਂ, ਬਿਲਕੁਲ ਬਿਲਕੁਲ। ਅਗਰ ਆਪਾਂ ਟਾਇਰ ਦੀ ਗੱਲ ਕਰੀਏ ਸਰ, ਇਹਦੇ ਵਿੱਚ ਅੱਗੇ ਵਾਲੇ ਟਾਇਰ ਜਿਹੜੇ ਨੇ ਹੁੰਦੇ ਉਹ 10 5 65 ਦੇ ਆਉਂਦੇ ਨੇ। ਅਸੀਂ ਟੌਪ ਦੀ ਕੰਪਨੀ BKT ਦੇ ਟਾਇਰ ਯੂਜ਼ ਕਰਦੇ ਹਾਂ।
ਠੀਕ ਹੈ।
ਅਗਰ ਪਿੱਛੇ ਦੀ ਆਪਾਂ ਗੱਲ ਕਰੀਏ ਤਾਂ ਇਹਦੇ ਵਿੱਚ 16 9 28 ਦੇ ਟਾਇਰ ਆਉਂਦੇ।
ਰੇਡੀਅਲ ਟਿਊਬਲੈਸ।
ਹਾਂ, ਇਹਦੇ ਨਾਲ ਅਸੀਂ ਇਹਦੇ ਵਿੱਚ ਆਪਾਂ ਚੌਪਰ ਦੇ ਵਿੱਚ ਜਦੋਂ ਗੱਲ ਕਰ ਰਹੇ ਸੀ, ਇਹਦੇ ਨਾਲ ਅਸੀਂ ਫਲਾਈਵੀਲ ਵੀ ਲਗਾਇਆ ਹੋਇਆ।
ਇਹਦਾ ਕੀ ਕੰਮ ਹੈ?
ਇਹਦਾ ਕੰਮ ਇਹ ਹੈ ਕਿ ਮੰਨ ਕੇ ਚਲੋ ਤੁਹਾਡਾ ਫੀਡਿੰਗ ਦੇ ਸਮੇਂ, ਫੀਡਿੰਗ ਦੇ ਵਿੱਚ ਕਦੋਂ ਮੰਨ ਲਓ ਕੋਈ ਪੱਥਰ ਆ ਗਿਆ ਜਾਂ ਮੰਨ ਲਓ ਕੋਈ ਤੁਹਾਡਾ ਬੂਲਾ ਚੋਕਿੰਗ ਦੀ ਸਿਸਟਮ ਆਂਦਾ, ਤਾਂ ਇਹ ਉਹਨੂੰ ਕੀ ਕਰਦਾ, ਨਿਊਟਰਲ ਕਰ ਦਿੰਦਾ ਫੀਡਿੰਗ ਨੂੰ, ਚੋਕ ਨਹੀਂ ਹੋਣ ਦਿੰਦਾ, ਜਿਹਦੇ ਨਾਲ ਕੀ ਹੈ ਗੰਨੇ ਦਾ ਰਸ ਨਹੀਂ ਨਿਕਲਦਾ।
ਹਾਂ, ਠੀਕ ਹੈ, ਵੀ ਉਹ ਚੋਕ ਨਹੀਂ ਹੋਣ ਦਿੰਦਾ।
ਮੋਟੀ ਜੀ ਗੱਲ ਹੈ, ਮੰਨ ਲਓ ਕੋਈ ਚੀਜ਼ ਅਗਰ ਪਿਸੂਗੀ ਤਾਂ ਉਹਦਾ ਰਸ ਨਿਕਲੂਗਾ, ਹਾਂ, ਉਹ ਯੂਜ਼ਲੈਸ ਹੈ।
ਵੀ ਰਸ ਨਿਕਲ ਜੂ, ਫਿਰ ਉਹ ਯੂਜ਼ਲੈਸ ਹੈ, ਇਹ ਨੁਕਸਾਨ ਨਹੀਂ ਹੋਣ ਉਹ ਤੋਂ ਬਚਾ।
ਇਸ ਲਈ ਹਾਂ ਨੁਕਸਾਨ ਨਹੀਂ ਹੋਣ ਦਿੰਦਾ। ਇਹ ਮਸ਼ੀਨ ਦੇ ਵਿੱਚ ਤੁਹਾਨੂੰ ਕੋਈ ਵੀ ਇਸ ਤਰ੍ਹਾਂ ਇੱਕ ਕੋਈ ਇਦਾਂ ਦਾ ਮੈਕੈਨਿਜ਼ਮ ਨਹੀਂ ਮਿਲੇਗਾ ਜਿਹਦੇ ਨਾਲ ਕ੍ਰੌਪ ਨੂੰ ਕੋਈ ਨੁਕਸਾਨ ਹੋਵੇ।
ਜੀ।
ਔਰ ਫਿਰ ਆਪਾਂ ਗੱਲ ਕਰੀਏ ਅਗਰ ਮੇਨਟੇਨੈਂਸ ਦੀ, ਇਹ ਸਭ ਤੋਂ ਲੋ ਮੇਨਟੇਨੈਂਸ ਹੈ।
ਵੀ ਦੂਜਿਆਂ ਦੇ ਮੁਕਾਬਲੇ ਸਭ ਤੋਂ ਘੱਟ ਇਹਦੀ ਆ।
ਮੰਨ ਕੇ ਚਲੋ ਅਗਰ ਤੁਸੀਂ ਸੀਜ਼ਨ ਦੇ ਵਿੱਚ ਪੂਰਾ ਸਰਵਿਸਿੰਗ ਕਰਦੇ ਹੋ ਤਾਂ ਇਹਦਾ ਤੁਹਾਨੂੰ 2 ਤੋਂ 2.5 ਲੱਖ ਰੁਪਏ ਤੱਕ ਦਾ ਕੋਸਟ, ਮੇਨਟੇਨੈਂਸ ਕੋਸਟ ਆਊਗੀ, ਉਹਦੇ ਵਿੱਚ ਸਰਵਿਸਿੰਗ ਔਰ ਸਪੇਅਰ ਸਭ ਕੁਝ ਮਿਲਾ ਕੇ।
ਜੀ।
ਅਗਰ ਤੁਸੀਂ ਕੰਪੀਟੀਸ਼ਨ ਦੀਆਂ ਮਸ਼ੀਨਾਂ ਲੈਂਦੇ ਹੋ, ਲਾਈਕ ਮੰਨ ਲਓ ਤੁਸੀਂ ਫੋਰਨਰ ਕੰਪਨੀ ਦੀਆਂ ਮਸ਼ੀਨਾਂ ਲੈਂਦੇ ਹੋ, ਤਾਂ ਉਹਦੇ ਵਿੱਚ ਤੁਹਾਨੂੰ ਕੋਸਟ ਡਬਲ ਹੋ ਜੂਗੀ।
ਹਾਂ, ਕੋਈ ਵੀ ਹੋਵੇ, 5 ਲੱਖ ਦੇ ਕਰੀਬ।
ਹਾਂ, 5 ਤੋਂ 7, 7 ਤੋਂ 10 ਲੱਖ ਵੀ ਜਾ ਸਕਦੀ ਹੈ, ਕਿਉਂਕਿ ਉਹਦਾ ਜਿਹੜਾ ਸਪੇਅਰ ਪਾਰਟ ਹੈ ਉਹ ਇੰਡੀਆ ਚੋਂ ਮਿਲਦਾ ਹੀ ਨਹੀਂ।
ਠੀਕ ਹੈ। ਇਹ ਆਪਣੀ ਗਾਰੰਟੀ ਹੈ ਵੀ 2.5-3 ਲੱਖ ਤੋਂ ਵੱਧ ਹੀ ਨਹੀਂ, ਲਿਖ ਕੇ ਦੇ ਦੋਗੇ ਜੀ?
ਗਰੰਟੀ, ਗਰੰਟੀ। ਹਾਂ, ਇਹ ਆਪਾਂ ਇਸ ਲਈ ਕਹਿੰਦੇ ਆ ਕਿਉਂਕਿ ਸਾਡੀ ਇੰਡੀਅਨਸ ਕੰਪਨੀ ਹੈ।
ਕੀ ਬਾਤ ਹੈ।
ਇਹਦਾ ਸਪੇਅਰ ਪਾਰਟ ਤੁਹਾਨੂੰ ਨੀਅਰ ਬਾਏ ਸਾਡੇ ਕਿਸੇ ਡੀਲਰ ਤੋਂ ਮਿਲ ਸਕਦਾ ਹੈ।
ਹਾਂਜੀ, ਕਿਤੋਂ ਵੀ ਮਿਲ ਜੂਗਾ।
ਹਾਂ, ਉਹ ਅਦਰਸ ਕੰਪਨੀਆਂ ਦੀ ਕੋਸਟ ਇਸ ਲਈ ਜ਼ਿਆਦਾ ਹੈ ਕਿਉਂਕਿ ਉਹ ਫੋਰਨ ਤੋਂ ਸਮਾਨ ਆਉਂਦਾ।
ਹਾਂ, ਉਹ ਸਪੇਅਰ ਪਾਰਟ ਮਿਲਦਾ ਨਹੀਂ, ਇੰਪੋਰਟ ਹੁੰਦਾ ਜੀ।
ਹਾਂ, ਉਸ ਤੋਂ ਬਾਅਦ ਮੇਰੇ ਨਾਲ ਸਾਡੇ ਸਹਿਯੋਗੀ ਲਵਪ੍ਰੀਤ ਜੀ ਨੇ, ਲਵਪ੍ਰੀਤ, ਸਾਡੇ ਸਹਿਯੋਗੀ ਲਵਪ੍ਰੀਤ ਜੀ ਨੇ, ਇਹ ਸਾਡੇ ਸਰਵਿਸ ਦਾ ਦੇਖਦੇ ਨੇ।
ਜੀ।
ਮੈਂ ਚਾਹਾਂਗਾ ਕਿ ਇਹ ਥੋੜਾ ਜਿਹਾ ਕੁਝ ਤੁਹਾਨੂੰ ਕੈਬਨ ਦੇ ਬਾਰੇ ਟੈਕਨੀਕਲ ਗਾਈਡ ਕਰਨ,
ਤੇ ਕੈਬਨ ਦੇ ਵਿੱਚ ਸਰ ਏਸੀ ਕੈਬਨ ਹੈ ਜੀ ਇਹਦਾ?
ਏਸੀ ਕੈਬਨ ਹੈ ਜੀ।
ਤੇ ਥੋੜਾ ਜਿਹਾ ਦਿਖਾਓਗੇ ਸਾਨੂੰ ਮਸ਼ੀਨ ਦੇ ਵਿੱਚ?
ਫੰਕਸ਼ਨਸ ਔਰ ਪੂਰੇ।
ਇੱਕ ਤੁਹਾਨੂੰ ਦੱਸ ਦਿੱਤਾ, ਇਹਦੇ ਵਿੱਚ ਜਿਹੜਾ ਇੰਜਨ ਦਾ ਫੈਨ ਹੈ, ਠੀਕ ਹੈ ਜੀ, ਉਹ ਫਲੈਕਸੀਬਲ ਹੈ।
ਹਾਂਜੀ।
ਉਹਦੀਆਂ ਜਿਹੜੀਆਂ ਪੱਤੀਆਂ ਹੈ ਨਾ, ਜਿਵੇਂ ਰੈਡੀਏਟਰ ਨੂੰ ਹਵਾ ਦੇਣੀ ਹੈ ਨਾ, ਉਹ ਰੈਡੀਏਟਰ ਨੂੰ ਵੀ ਹਵਾ ਦੇਗਾ, ਲੇਕਿਨ ਉਹਦੇ ਵਿੱਚ ਟਾਈਮਿੰਗ ਰੱਖੀ ਹੋਈ ਹੈ।
ਠੀਕ ਹੈ, ਉਹ
ਟਾਈਮਿੰਗ ਇਹ ਰੱਖੀ ਹੋਈ ਹੈ ਕਿ ਉਹ ਰਿਵਰਸ ਵੀ ਜਾਏਗਾ, ਦੋਨੋਂ ਸਾਈਡ
ਠੀਕ ਹੈ,
ਹਰ 20 ਮਿੰਟਸ ਬਾਅਦ, 20 ਮਿੰਟਸ ਬਾਅਦ ਮੰਨ ਲਓ ਅਗਰ
ਮੂਵ ਕਰੇਗਾ।
ਹਰ 20 ਮਿੰਟ।
ਹਵਾ ਲੈ ਰਿਹਾ ਏਅਰ ਕਲੀਨਰ, ਹਵਾ ਸਕਿੰਗ ਕਰ ਰਿਹਾ ਹੈ।
ਠੀਕ ਹੈ
ਸਕਿੰਗ ਤੋਂ ਬਾਅਦ ਕੀ ਹੈ, ਹਰ 20 ਮਿੰਟ ਬਾਅਦ ਅਗਰ ਕੋਈ ਪਾਰਟੀਕਲਸ ਇਹਦੇ ਉੱਪਰ ਜੰਮ ਗਏ ਨੇ ਤਾਂ ਉਹਨਾਂ ਨੂੰ ਰਿਵਰਸ ਕਰਨ ਲਈ ਇਹ ਰਿਵਰਸ ਘੁੰਮਦਾ।
ਠੀਕ ਹੈ, ਉਹ ਜਿਵੇਂ ਕੱਪੜਾ ਮਾਰਦੇ ਹੁੰਦੇ Tractor ਤੇ।
ਉਸ ਤੋਂ ਬਾਅਦ ਕੀ ਹੈ, ਇਹ ਏਅਰ ਕੂਲਰ ਲੱਗਿਆ ਹੋਇਆ, ਹਵਾ ਨੂੰ ਠੰਡੀ ਕਰਕੇ ਇੰਜਨ 'ਚ ਭੇਜਦਾ। ਉਸ ਤੋਂ ਬਾਅਦ ਹਾਈਡ੍ਰੋਲਿਕ ਦਾ ਵੀ ਸਾਡਾ ਹਾਈਡ੍ਰੋਲਿਕ ਆਇਲ ਕੂਲਰ ਲੱਗਾ ਹੋਇਆ। ਆਇਲ ਕੂਲਰ ਕਿਆ ਕਰਦਾ, ਆਇਲ ਨੂੰ ਵੀ ਠੰਡਾ ਕਰਕੇ ਇੰਜਨ 'ਚ ਉਹਨੂੰ ਵੀ ਠੰਡਾ ਕਰਦਾ।
ਹਾਈਡ੍ਰੋਲਿਕ ਦਾ ਤੇਲ ਜਿਹੜਾ ਇੰਨਾ ਘੁੰਮਦਾ ਰਹਿੰਦਾ ਇਹਦੇ ਵਿੱਚ, ਉਹਨੂੰ ਵੀ ਠੰਡ।
ਦੇਖੋ, ਆਇਲ ਕੂਲਰ ਵੀ ਲੱਗਿਆ ਜਿਹੜਾ ਕਿਸੇ ਕੰਪਨੀ 'ਚ ਨਹੀਂ ਆ ਰਿਹਾ, ਇੰਟਰਕੂਲਰ ਵੀ ਲੱਗਿਆ ਜਿਹੜਾ ਹਵਾ ਨੂੰ ਵੀ ਠੰਡੀ ਕਰਕੇ ਇੰਜਨ 'ਚ ਭੇਜਦਾ।
ਜੀ।
ਹਾਂਜੀ।
ਤੇ ਕੈਬਿਨ ਬਾਰੇ ਸਾਨੂੰ ਦੱਸੋ, ਕੈਬਿਨ ਖੋਲੋ ਜੀ ਇੱਕ ਵਾਰੀ, ਤੁਹਾਨੂੰ ਮਸ਼ੀਨ ਵਿੱਚੋਂ ਆਪਾਂ ਦਿਖਾ ਦਈਏ ਵੀ ਕਿਸ ਤਰ੍ਹਾਂ ਦੀ ਇਹਦੇ ਵਿੱਚ ਫੀਲ ਆਉਂਦੀ ਆ ਤੇ ਕਿੱਦਾਂ ਦਾ ਕੈਬਿਨ ਹੈ
ਆ ਜਾਓ।
ਜੀ। ਤੇ ਦੇਖ ਸਕਦੇ ਹੋ ਬਹੁਤ ਵਧੀਆ ਕੈਬਨ ਆ ਮਸ਼ੀਨ ਦਾ। ਤੇ ਬਾਕੀ ਇਹ ਕੈਮਰਾ, ਬੈਕ ਕੈਮਰਾ ਵੀ ਹੈ ਜੀ ਇਹਦੇ ਵਿੱਚ?
ਬੈਕ ਕੈਮਰਾ ਵੀ ਹੈ,
ਬੈਕ ਕੈਮਰਾ ਵੀ ਆ, ਬਿਲਕੁਲ ਕਾਰਾਂ ਵਾਂਗੂ ਫੀਲ ਆਉਂਦੀ ਹੈ। ਏਸੀ ਕੈਬਨ ਹੈ ਜੀ ਸਾਰਾ?
ਏਸੀ ਕੈਬਨ ਹੈ, ਏਸੀ ਲੱਗਿਆ ਹੋਇਆ ਉੱਪਰ,
ਹਾਂਜੀ
ਔਰ ਏਸੀ ਦੀ ਵੀ ਐਡਵਾਂਟੇਜ ਦੱਸੋ, ਇਹ ਰੂਫ ਟੌਪ ਏਸੀ ਹੈ।
ਰੂਫ ਟੌਪ
ਜੀ।
ਮਤਲਬ ਦੂਸਰੀਆਂ ਕੰਪਨੀਆਂ 'ਚ ਕੀ ਆਂਦਾ, ਬਲੋਰ ਤੁਹਾਨੂੰ ਮੂਹਰੇ ਦਿਖਣਗੇ, ਉਹਦੇ ਨਾਲ ਕੀ ਹੈ, ਟੈਂਪਰੇਚਰ ਮੇਨਟੇਨ ਨਹੀਂ ਹੋ ਪਾਉਂਦਾ, ਹਰ ਬੰਦੇ ਦੀ ਬਾਡੀ ਤੇ ਜ਼ਿਆਦਾ ਇੰਟਰੈਕਟ ਕਰਦਾ ਹੈ ਹਵਾ।
ਇੱਥੇ ਹੁੰਦਾ।
ਇਹਦੇ ਵਿੱਚ ਰੂਫ ਟੌਪ ਹੈ, ਉੱਪਰੋਂ ਜਿੱਦਾਂ ਇਨ ਦਾ ਸੈਂਸ ਤੁਸੀਂ ਕਮਰੇ ਦੇ ਵਿੱਚ ਬੈਠੇ ਹੋ, ਤੁਹਾਨੂੰ ਇਦਾਂ ਦਾ ਫੀਲ ਹੋਏਗਾ। ਔਰ ਇਹਦੇ ਵਿੱਚ ਇਹਦਾ ਅਸੀਂ ਉੱਪਰ ਰੱਖਿਆ ਹੋਇਆ ਰੂਫ ਟੌਪ, ਤਾਂ ਕਿ ਤੁਹਾਨੂੰ ਵਧੀਆ ਨੈਚੁਰਲ ਹਵਾ ਔਨ the spot, ਹਾਂ, ਔਨ the spot provide ਕਰਵਾ।
ਜੀ ਜੀ, ਕੁਦਰਤੀ ਮਿਲੇ ਜੀ। ਤੇ ਥੋੜਾ ਜਿਹਾ ਟੈਕਨੀਕਲੀ।
ਜੀ। ਇਹਦੇ ਵਿੱਚ ਅਸੀਂ ਆਟੋਮੈਟਿਕ ਗਰੀਸ ਦਿੱਤਾ ਹੋਇਆ।
ਇਹ ਹੈ ਉਹ, ਅੱਛਾ ਆਟੋਮੈਟਿਕ ਗਰੀਸ,
ਹਾਂ, ਇਹ ਵਾਲਾ ਉਹ, ਹਾਂ,
ਹਾਂਜੀ
ਜਿਹੜਾ ਵੀ ਆਪਾਂ ਇੱਕ ਵਾਰੀ ਇੱਥੇ ਗਰੀਸ ਪਾ ਦੇਣਾ,
ਹਾਂਜੀ, ਇਹਦਾ ਟਾਈਮਰ ਹੈ ਜੀ।
60 ਪੁਆਇੰਟ ਨੇ
ਟਾਈਮਰ ਹੈ ਗਰੀਸ ਵਾਲੇ ਦਾ, ਤੇ ਇਹਨੇ ਆਪਣੇ ਆਪ ਸਾਰੀ ਮਸ਼ੀਨ ਗਰੀਸ ਕਰ ਦੇਣੀ ਹੈ।
ਹਾਂਜੀ, ਗਰੀਸ ਵਾਲੇ ਦਾ। ਹਾਂਜੀ, ਔਰ ਇਹ ਮੰਨ ਕੇ ਚਲੋ ਇਹਦੇ ਵਿੱਚੋਂ ਗਰੀਸ ਖਤਮ ਹੋ ਗਿਆ ਤਾਂ ਸਾਨੂੰ ਆਪਰੇਟਰ ਕੀ ਕਰਦਾ, ਧਿਆਨ ਨਹੀਂ ਦੇ ਰਿਹਾ, ਚਲਾ ਰਿਹਾ ਖਾਲੀ, ਗਰੀਸ ਦੇਖ ਨਹੀਂ ਰਿਹਾ, ਤਾਂ ਇਹਦਾ ਇਹ ਇੱਕ ਲੱਗਿਆ ਹੋਇਆ ਸੈਂਸਰ ਤੇ ਇਹਨੇ ਬੋਲਣਾ ਚਾਲੂ ਕਰ ਦੇਣਾ, ਟੂੰ
ਕਿਆ ਬਾਤ ਹੈ। ਜੀ ਠੀਕ ਹੈ,
ਸਾਇਰਨ ਦੇਣਾ ਚਾਲੂ
ਟੂੰ ਸਾਰਨ ਦੇਣਾ ਚਾਲੂ ਕਰ ਦੇਣਾ।
ਵੀ ਗਰੀਸ ਖਤਮ ਹੋ ਗਿਆ ਤੇ ਇਹਨੇ ਅਲਾਰਮ ਦੇਣਾ, ਤਾਂ ਧਿਆਨ ਜਾਏਗਾ, ਗਰੀਸ ਪਾ ਲਾਂਗੇ।
ਹਾਂਜੀ ਹਾਂਜੀ,
ਲਓ ਜੀ, ਸਾਰਾ ਕੁਝ ਤੁਸੀਂ ਦੇਖ ਸਕਦੇ ਹੋ। ਤੇ ਕਿਵੇਂ ਵਰਕ ਕਰਦਾ ਜੀ ਇਹ? ਅੱਛਾ, ਟੱਚ ਹੀ ਹੈ ਸਾਰਾ ਸਿਸਟਮ
ਸਾਰਾ ਸਿਸਟਮ ਇਹ ਟੱਚ ਸਿਸਟਮ ਹੈ, ਕੰਟਰੋਲਰ ਹੈਗਾ ਇਹਦੇ ਵਿੱਚ।
ਜੀ।
ਜੋ ਵੀ ਸਾਨੂੰ ਪ੍ਰੋਬਲਮ ਆ ਰਹੀ ਹੈ, ਪ੍ਰੋਬਲਮ ਵੀ ਇਹਦੇ ਉੱਤੇ ਸਾਨੂੰ ਅਲਾਰਮ ਆ ਜਾਣਾ ਹੈ।
ਠੀਕ ਹੈ, ਵੀ ਇੱਥੋਂ ਸਕੈਨ ਆਪਦੇ ਆਪ ਹੀ ਹੈ ਮਸ਼ੀਨ ਇਹ
ਹਾਂਜੀ ਹਾਂਜੀ, ਅਲਾਰਮ ਲਿਸਟ ਦੇ ਵਿੱਚ ਅਲਾਰਮ ਆ ਜਾਣਾ ਹੈ।
ਜੀ।
ਅਲਾਰਮ ਤੋਂ ਸਾਨੂੰ ਪਤਾ ਲੱਗਦਾ ਕਿ ਇਸ ਚੀਜ਼ 'ਚ ਪ੍ਰੋਬਲਮ ਹੈ, ਤਾਂ ਅਸੀਂ ਉੱਥੇ ਕੰਮ ਕਰ ਰਹੇ ਹਾਂ।
ਉੱਥੇ ਕੰਮ ਕਰਾਂਗੇ ਜੀ, ਬਿਲਕੁਲ।
ਹਾਂਜੀ,
ਤੇ ਇਹਦੀ ਜੇ ਗੇਅਰ ਵਗੈਰਾ ਦੀ ਗੱਲ ਕਰੀਏ, ਆਟੋਮੈਟਿਕ ਜੀ ਸਾਰਾ ਤੁਸੀਂ ਦੇਖ।
ਆਟੋਮੈਟਿਕ ਗੇਅਰ ਹੈ ਜੀ। ਇਹ ਇਹਦਾ ਰਿਵਰਸ ਫਾਰਵਰਡ ਗੇਅਰ ਹੈ, ਇਹ ਫਾਰਵਰਡ ਜਾਏਗੀ, ਇਹ ਨਿਊਟਰਲ ਹੋ ਜਾਏਗਾ, ਇਹ ਰਿਵਰਸ ਜਾਏਗਾ।
ਇੱਥੋਂ ਜੀ। ਹਾਂਜੀ, ਇਹਦੇ
ਇਹ ਲੁਬਰੀਕੇਸ਼ਨ ਫੰਕਸ਼ਨ ਦਾ ਮਤਲਬ ਕੀ ਹੈ ਕਿ ਸਾਨੂੰ ਲੱਗਦਾ ਹੈ ਕਿ ਸਾਡੀ ਮਸ਼ੀਨ ਨੂੰ ਗਰੀਸ ਨਹੀਂ ਹੋ ਰਿਹਾ, ਤਾਂ ਅਸੀਂ ਕੀ ਕਰਦੇ ਹਾਂ, ਇੱਥੋਂ ਲੁਬਰੀਕੇਸ਼ਨ ਦਾ ਇੱਕ ਵਾਰ ਬਟਨ ਦੱਬਣਾ ਹੈ, ਉਹਨੇ ਆਟੋਮੈਟਿਕਲੀ ਜਿੰਨੀ ਗਰੀਸ ਫੰਕਸ਼ਨ ਨੂੰ ਚਾਹੀਦੀ ਹੈ, ਉਨੀ ਗਰੀਸ ਉਹਨੇ ਪ੍ਰੋਵਾਈਡ ਕਰ ਦੇਣੀ ਹੈ।
ਇਹਦੇ ਨਾਲ
ਤਾਂ ਇਹ ਸਾਡਾ ਲੈਵਲ ਇੰਡੀਕੇਟਰ ਹੈ।
ਠੀਕ ਹੈ।
ਇਹਦੇ ਤੇ ਸਾਨੂੰ ਪਤਾ ਲੱਗਦਾ ਹੈ ਕਿ ਮਸ਼ੀਨ ਮਤਲਬ ਕਿਹੜੇ ਲੈਵਲ ਤੇ ਵੱਢ ਰਹੀ ਹੈ ਜਾਂ ਕਿੰਨਾ ਧਰਤੀ ਦਾ ਲੈਵਲ ਹੈ, ਧਰਤੀ ਤੋਂ ਥੱਲੇ ਹੈ, ਉੱਪਰ ਹੈ।
ਠੀਕ ਹੈ। ਇਹਦੀ ਆ ਹੁਣ ਗਰਾਊਂਡ ਕਲੀਅਰੈਂਸ ਘਟਾਤੀ ਆਪਾਂ।
ਹਾਂਜੀ।
ਜੀ, ਤੇ ਇਹ ਇੱਥੋਂ ਮਸ਼ੀਨ ਦਾ ਮਤਲਬ ਆਪਾਂ ਨੂੰ ਜੱਜਮੈਂਟ ਹੋ ਜਾਂਦੀ ਹੈ ਵੀ ਕਿੱਥੇ ਚੱਲ ਰਹੀ ਆ।
ਜੱਜਮੈਂਟ ਹੋ ਜਾਂਦੀ ਹੈ ਹਾਂਜੀ।
ਤੇ ਇਹਨੂੰ ਉੱਪਰ ਵੀ ਲਿਜਾ ਸਕਦੇ।
ਉੱਪਰ ਵੀ ਲਿਜਾ ਸਕਦੇ ਹਾਂ।
ਤੇ ਬਾਈ ਇੰਨਾ ਵੱਡਾ ਪੁਰਜਾ ਤੇ ਇਹਦੀ ਕਾਸਟ ਵੀ ਕਾਫੀ ਹੋਣੀ, ਤਾਂ ਇਹਦੇ ਉੱਤੇ ਕੋਈ ਸਬਸਿਡੀ ਵਗੈਰਾ ਹੈ ਸਰਕਾਰ ਵੱਲੋਂ?
ਦੇਖੋ ਜੀ, ਇਹਦਾ ਜਿਹੜਾ MRP rate ਅਸੀਂ ਕੋਟ ਕਰ ਰਹੇ ਹਾਂ ਮਾਰਕੀਟ ਚੋਂ 99 ਲੱਖ ਹੈ। ਔਰ ਉਹਦੇ ਨਾਲ ਇਹਦੇ ਨਾਲ ਕੀ ਹੈ, ਹੋਰ ਵੀ ਪ੍ਰੋਜੈਕਟ ਕੋਸਟ ਐਡ ਹੋ ਜਾਂਦੀ ਹੈ। ਜਿਵੇਂ ਮੰਨ ਲਓ ਇਹ ਮਸ਼ੀਨ ਦੇ ਨਾਲ ਦੋ ਇਨਫੀਲਡਰ ਚੱਲਦੇ ਨੇ, ਦੋ ਟਰਾਲੀਆਂ ਚੱਲਦੀਆਂ ਨੇ।
ਉਹ 99 ਲੱਖ ਦੀ ਆ।
ਹਾਂ, ਉਹ 99 ਲੱਖ ਦੀ ਹੈ। ਪੂਰੀ ਪੂਰੀ ਪ੍ਰੋਜੈਕਟ ਕੋਸਟ ਆ ਜਾਂਦੀ ਹੈ ਇਹ 1 ਲੱਖ 1 ਕਰੋੜ 30 ਲੱਖ ਦੇ ਕਰੀਬ।
1.25 ਕਰੋੜ ਦਾ ਪ੍ਰੋਜੈਕਟ ਆ।
1.25 ਕਰੋੜ ਦਾ ਪ੍ਰੋਜੈਕਟ।
ਤੇ ਇਹ ਤੇ ਸਬਸਿਡੀ ਕਿੰਨੀ ਆ?
ਸਬਸਿਡੀ ਜੋ ਅਸੀਂ ਕੋਟੇਸ਼ਨ ਦੇ ਰਹੇ ਹਾਂ ਤੁਹਾਨੂੰ 99 ਲੱਖ ਦੀ, ਉਹਦੀ 40% ਹੈ।
ਮੰਨ ਕੇ ਚੱਲ ਵੀ 40 ਕੁ ਲੱਖ ਰੁਪਏ।
40 ਕੁ ਲੱਖ, 35 ਤੋਂ 40 ਐਵਰੇਜ ਮੰਨ ਲਓ।
35 ਤੋਂ 40 ਲੱਖ ਰੁਪਇਆ ਸਬਸਿਡੀ ਹੈ।
ਸਬਸਿਡੀ ਹੈ।
ਤੇ ਲੋਨ?
ਉਹਦੇ ਨਾਲ ਨਾਲ ਲੋਨ ਦਾ ਤੁਹਾਨੂੰ ਮੈਂ ਦੱਸਦਾ ਵੀ ਇਹਦੇ ਨਾਲ ਸਾਡੇ ਸਾਰੀਆਂ ਸਰਕਾਰੀ ਬੈਂਕਾਂ ਵੀ ਲੋਨ ਕਰ ਰਹੀਆਂ ਨੇ, ਜਿਹਦੇ ਵਿੱਚ ਅਸੀਂ AIF scheme ਦੇ ਤਹਿਤ ਵੀ ਲੋਨ ਕਰਵਾ ਰਹੇ ਹਾਂ।
SBI, PNB ਕਰ ਦਿੰਦੇ ਆ ਆਰਾਮ ਨਾਲ।
ਹਾਂ, ਸਾਰੀਆਂ ਨੈਸ਼ਨਲਾਈਜ਼ ਬੈਂਕਾਂ।
90% ਹੋ ਜਾਂਦਾ ਉਹ?
90% ਲੋਨ ਵੀ ਹੋ ਜਾਂਦਾ ਹੈ ਔਰ ਬਾਕੀ ਪ੍ਰਾਈਵੇਟਸ ਬੈਂਕਾਂ ਵੀ ਨੇ, ਉਹ ਵੀ ਸਾਡੇ ਨਾਲ ਔਨ ਬੋਰਡ ਨੇ।
ਜੀ ਬਾਈ ਜੀ, ਜੇ ਕਿਸੇ ਨੇ ਖਰੀਦਣੀ ਆ ਤਾਂ ਉਹ ਕਿਸ ਤਰ੍ਹਾਂ ਕੰਪਨੀ ਨਾਲ ਕੰਟੈਕਟ ਕਰ?
ਦੇਖੋ ਸਰ, ਵੈਸੇ ਤਾਂ ਸਾਡੇ ਹਰ 25-30 ਕਿਲੋਮੀਟਰ ਦੇ ਰੇਡੀਅਸ 'ਚ ਤੁਹਾਨੂੰ SHAKTIMAN ਦੇ ਡੀਲਰ ਮਿਲਣਗੇ ਆਥੋਰਾਈਜ਼ਡ, ਹੈ ਨਾ ਜੀ?
ਬੈਠੇ ਆ। ਜੀ।
ਉਸ ਤੋਂ ਇਲਾਵਾ ਵੀ ਮੰਨ ਕੇ ਚਲੋ ਅਗਰ ਤੁਸੀਂ ਸੰਪਰਕ ਕਰਨਾ ਹੈ ਤਾਂ ਮੈਂ as a sales manager Punjab and Haryana sugarcane harvester ਦੇਖ ਰਿਹਾ। ਅਗਰ ਤੁਸੀਂ Sugarcane Harvester ਲਈ ਇੰਟਰਸਟਿਡ ਹੋ ਤਾਂ ਤੁਸੀਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ, ਮੇਰਾ ਕੰਟੈਕਟ ਨੰਬਰ ਹੈ।
ਹਾਂਜੀ, ਉਹ ਸਕਰੀਨ ਤੇ ਦੇ ਦਾਂਗੇ, ਤਾਂ ਤੁਹਾਡੇ ਨਾਲ ਇਸ ਮਸ਼ੀਨ ਲਈ ਸੰਪਰਕ ਕਰ ਸਕਦੇ ਨੇ farmer।
ਹਾਂ, ਬਿਲਕੁਲ ਬਿਲਕੁਲ ਬਿਲਕੁਲ। ਤੇ ਸਰ ਮੈਂ ਇਹੀ ਸੁਜੈਸਟ ਕਰਨਾ ਚਾਹਾਂਗਾ ਜਿਹੜੇ ਆਪਣੇ ਕਸਟਮਰਸ ਨੇ, ਤੁਹਾਡੇ ਮਾਧਿਅਮ ਰਾਹੀਂ ਤੁਹਾਡੇ ਜਿਹੜੇ ਗਾਹਕ ਦੇਖ ਰਹੇ ਨੇ, ਵੀ ਇਹ ਮਸ਼ੀਨ ਜਿਹੜੀ ਹੈ ਆਉਣ ਵਾਲੇ ਸਮੇਂ ਦੇ ਲਈ ਬਹੁਤ ਬੈਨੀਫੀਸ਼ੀਅਲ ਹੈ, ਕਿਉਂਕਿ ਇਹ ਮਿੱਲ ਲਈ ਵੀ ਹੈ ਔਰ ਗੰਨਾ ਕਸਟਮਰਾਂ ਲਈ ਵੀ ਹੈ, ਕਿਉਂਕਿ ਇਹਦੇ ਨਾਲ ਤੁਹਾਡਾ ਸਮੇਂ ਦੀ ਬਚਤ ਵੀ ਹੁੰਦੀ ਹੈ, ਠੀਕ ਹੈ।
ਜੀ। ਜੀ।
ਔਰ ਤੁਹਾਡਾ ਮੰਨ ਕੇ ਚਲੋ ਐਂਡ ਟਾਈਮ ਤੇ ਅਗਰ ਮਿੱਲ ਕੋਲ ਗੰਨਾ ਜਾਂਦਾ ਤਾਂ ਤੁਹਾਡੇ ਉੱਥੇ ਵੀ ਤੁਹਾਡਾ ਲਾਸ ਨਹੀਂ ਹੁੰਦਾ, ਔਰ ਮਿੱਲ ਨੂੰ ਜਿਹੜਾ ਗੰਨਾ ਚਾਹੀਦਾ ਉਹ ਮਿੱਲ ਲਈ ਵੀ ਬੈਨੀਫੀਸ਼ੀਅਲ ਹੈ, ਕਿਉਂਕਿ ਮਿੱਲ ਨੂੰ ਸਾਫ਼ ਕੀਤਾ ਹੋਇਆ, ਕੱਟਿਆ ਹੋਇਆ ਗੰਨਾ ਮਿਲ ਰਿਹਾ, ਪ੍ਰੋਵਾਈਡ ਕਰਵਾ।
ਜੀ, ਉਹੀ ਇਹਨੇ ਪ੍ਰੋਵਾਈਡ ਕਰਨਾ ਜੀ। ਸੋ ਬਹੁਤ ਬਹੁਤ ਧੰਨਵਾਦ ਜੀ।
ਹਾਂਜੀ, Thank you sir.